ਹੜ੍ਹ ਪੀੜਤਾਂ ਦੀ ਸੇਵਾ, ਚੌਵੀ ਘੰਟੇ ਚੱਲਦੇ ਲੰਗਰ, ਰੈਸਕਿਊ ਅਤੇ ਹੜ੍ਹ ਪੀੜਤਾਂ ਨੂੰ ਰਾਸ਼ਨ ਲੰਗਰ ਪਹੁੰਚਾਉਣ ਵਿੱਚ ਵੀ ਨਹੀਂ ਪਿੱਛੇ। ਬਿਊਰੋ ਚੀਫ ਦਵਿੰਦਰ ਸਿੰਘ, ਪੱਤਰਕਾਰ ਅਸ਼ੋਕ ਜਰੇਵਾਲ, ਗੁਰਦਾਸਪੁਰ। ਗੁਰਦਾਸਪੁਰ ਦਾ ਪਿੰਡ ਆਲੇ ਚੱਕ ਇੱਕ ਅਜਿਹਾ ਪਿੰਡ ਹੈ ਜੋ ਉਹਨਾਂ ਫੌਜੀਆਂ ਦੀ ਰਿਹਾਇਸ਼ ਬਣਿਆ ਹੋਇਆ ਹੈ ਜਿਹੜੇ ਰੈਸਕਿਊ ਆਪਰੇਸ਼ਨ ਚਲਾ ਰਹੇ ਹਨ ਅਤੇ ਹੜ੍ਹ ਵਿੱਚ ਫਸੇ ਲੋਕਾਂ ਵਿੱਚ ਜਾ ਕੇ ਰਾਹਤ ਕਾਰਜ ਕਰ ਰਹੇ ਹਨ। ਫੌਜੀਆਂ ਨੂੰ ਆਪਣੀ ਜਗ੍ਹਾ ਵਿੱਚ ਠਹਿਰਾਉਣ ਵਾਲਾ ਪਿੰਡ ਦਾ ਸਾਬਕਾ ਫੌਜੀ ਗੁਰਪ੍ਰੀਤ ਸਿੰਘ ਆਪ ਵੀ ਰੈਸਕਿਊ ਆਪਰੇਸ਼ਨ ਅਤੇ ਰਾਹਤ ਕਾਰਜਾਂ ਵਿੱਚ ਫੌਜੀਆਂ ਦੇ ਨਾਲ ਸੇਵਾ ਕਰ ਰਿਹਾ ਹੈ ਤੇ ਇੱਧਰ ਸਾਰਾ ਪਿੰਡ ਰਿਟਾਇਰਡ ਤਹਿਸੀਲਦਾਰ ਮਨਜੀਤ ਸਿੰਘ ਵਾਲੀਆ ਦੀ ਅਗਵਾਈ ਹੇਠ ਚੌਵੀ ਘੰਟੇ ਚੱਲਣ ਵਾਲੇ ਗੁਰੂ ਕੇ ਅਟੂਟ ਦੇ ਲੰਗਰ ਵਿੱਚ ਜੁਟਿਆ ਹੋਇਆ ਹੈ। ਪਿੰਡ ਦੀਆਂ ਬੀਬੀਆਂ ਹੀ ਲੰਗਰ ਬਣਾਉਣ ਦੀ ਦੀ ਸੇਵਾ ਕਰਦੀਆਂ ਹਨ। ਹਰ ਰੋਜ਼ ਸਾਬਕਾ ਫੌਜੀ ਗੁਰਪ੍ਰੀਤ ਸਿੰਘ ਅਤੇ ਪਿੰਡ ਦੇ ਨੌਜਵਾਨ ਫੌਜੀਆਂ ਦੇ ਨਾਲ ਰੈਸਕਿਊ ਤੇ ਰਾਹਤ ਲਈ ਨਿਕਲਦੇ ਹਨ ਅਤੇ ਸ਼ਾਮ ਨੂੰ ਵਾਪਸ ਆਉਂਦੇ ਹਨ। ਪਿੱਛੋਂ ਸਾਰਾ ਦਿਨ ਰਾਹਗੀਰਾਂ ਲਈ ਵੀ ਲੰਗਰ ਪ੍ਰਸ਼ਾਦਾ ਤੇ ਚਾਹ ਪਾਣੀ ਦੀ ਸੇਵਾ ਚੱਲਦੀ ਰਹਿੰਦੀ ਹੈ। ਇਸ ਵਿੱਚ ਪਿੰਡ ਦੇ ਹੀ ਕੁਝ ਵਿਦੇਸ਼ਾਂ ਵਿੱਚ ਰਹਿ ਰਹੇ ਸਹਿਯੋਗੀ ਵੀ ਮਾਲੀ ਸਹਿਯੋਗ ਦੇ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਵਾਲੀਆ ਜੀ, ਮੈਂ ਰਿਟਾਇਰਡ ਤਹਿਸੀਲਦਾਰ ਹਾਂ। ਇਦਾਂ ਹੈ ਕਿ ਜਿਸ ਦਿਨ ਤੋਂ ਬਰਸਾਤ ਦਾ ਪਾਣੀ ਆਰੰਭ ਹੋਇਆ, ਉਸੇ ਦਿਨ ਤੋਂ ਹੀ ਜਿਹੜਾ ਲੰਗਰ ਜਿਹੜਾ ਇੱਧਰ ਆਰੰਭ ਕੀਤਾ ਗਿਆ। ਫੌਜੀ ਭਾਈ ਜਿਹੜੇ ਸਾਡੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਇੱਥੇ ਕੈਂਪ ਲਗਾਇਆ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਜਿਸ ਤਰ੍ਹਾਂ ਦਾ ਲੰਗਰ ਉਹ ਚਾਹੁੰਦੇ ਆ, ਉਸ ਤਰ੍ਹਾਂ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ। ਜਿਹੜਾ ਲੰਗਰ ਬਾਰਡਰ ਦੇ ਉੱਤੇ ਜਿੱਥੇ ਪਾਣੀ ਆਇਆ ਹੋਇਆ ਪਿੰਡਾਂ 'ਚ, ਉਹ ਜਿਹੜੀ ਟੀਮ ਸਾਡੀ ਜਾਂਦੀ ਆ, ਦੋ ਟਰਾਲੀਆਂ ਜਾਂਦੀਆਂ ਨੇ, ਇੱਕ ਪਾਣੀ ਵਾਲੀ, ਇੱਕ ਰਾਸ਼ਨ ਵਾਲੀ। ਉਹ ਜਿਸ ਦਿਨ ਜਾਂਦੀ ਆ, ਉਸ ਦਿਨ ਅਗਲੇ ਪਿੰਡਾਂ ਦਾ ਪਤਾ ਕਰ ਲੈਂਦੀ ਆ ਵੀ ਉੱਥੇ ਕਿਸ ਕਿਸ ਚੀਜ਼ ਦੀ ਲੋੜ ਹੈ। ਫਿਰ ਉਹ ਗਰੁੱਪ 'ਚ ਚਲੇ ਜਾਂਦੀ ਹੈ ਗੱਲ, ਉਹ ਫਿਰ ਕੁਝ ਚੀਜ਼ਾਂ ਸਾਨੂੰ ਰਾਹਤ ਕੈਂਪ ਦੇ ਵਿੱਚ ਦਾਨੀ ਸੱਜਣਾ ਵੱਲੋਂ ਪਹੁੰਚਾ ਦਿੱਤੀਆਂ ਜਾਂਦੀਆਂ। ਜਦੋਂ ਅਗਲੇ ਦਿਨ ਉਹ ਚੀਜ਼ ਜਾਂਦੀ ਹੈ, ਜਿਨ੍ਹਾਂ ਨੇ ਭੇਜੀ ਹੋਈ ਹੁੰਦੀ ਹੈ ਜੀ, ਉਹਨਾਂ ਨੂੰ ਅਸੀਂ ਬਕਾਇਦਾ ਫੋਨ ਕਰਦੇ ਹਾਂ ਕਿ ਤੁਹਾਡਾ ਜਿਹੜਾ ਸਮਾਨ ਆ ਅੱਜ ਫਲਾਣੇ ਸਾਈਟ ਤੇ ਜਾ ਰਿਹਾ, ਤੁਸੀਂ ਆਪਣਾ ਇੱਕ ਬੰਦਾ ਭੇਜ ਦਿਓ, ਨੁਮਾਇੰਦਾ ਭੇਜ ਦਿਓ। ਕਈ ਵਾਰ ਉਹ ਭੇਜ ਦਿੰਦੇ ਆ ਤੇ ਕਈ ਵਾਰ ਉਹ ਕਹਿ ਦਿੰਦੇ ਆ ਵੀ ਅਸੀਂ ਕਿਤੇ ਹੋਰ ਗਏ ਆ। ਇਸ ਤਰ੍ਹਾਂ ਇਹ ਲੰਗਰ ਦੀ ਵੀ ਇੱਥੋਂ ਵਾਸਤੇ ਵੀ ਸੇਵਾ ਚੱਲਦੀ ਆ, ਉਹਦੇ ਵਿੱਚ ਕੋਈ ਭੇਦਭਾਵ ਨਹੀਂ। ਰਾਹ ਜਾਂਦਾ ਵੀ ਛਕ ਲਏ, ਪਿੰਡ ਵਾਲੇ ਛਕ ਲੈਣ, ਜਿਹੜੇ ਉੱਧਰ ਬਾਰਡਰ ਵਾਲੇ ਪਾਸੇ ਬੰਦੇ ਸਮਾਨ ਵਗੈਰਾ ਲੈਣ ਆਉਂਦੇ ਆ ਗੁਰਦਾਸਪੁਰ, ਔਰ ਰਸਤੇ 'ਚ ਰੋਕ ਕੇ ਲੰਗਰ ਛਕਦੇ ਆ। ਸਾਡਾ ਕੋਈ ਭੇਦਭਾਵ ਨਹੀਂ। ਅਸੀਂ ਜੀ ਵੇਖੋ ਜੀ, ਮਕੌੜਾ ਪਤਨ, ਅੱਜ ਹੀ ਟਰਾਲੀ ਉਧਰੋਂ ਆਈ ਹੈ। ਉਹ ਤੋਂ ਬਾਅਦ ਗਲੜੀ ਜਿਹੜਾ ਹੈਗਾ ਉਹ ਉਹ ਜੀ, ਉਹ ਤੋਂ ਬਾਅਦ ਕਲਾਨੌਰ, ਡੇਰਾ ਬਾਬਾ ਨਾਨਕ ਤੇ ਰਮਦਾਸ ਤੱਕ। ਦੇਖੋ ਜੀ, ਜਿਹੜੀ ਸੰਗਤ ਵਾ ਉਹ ਤੇ ਇਹ ਕਹਿੰਦੀ ਹੈ ਵੀ ਜਦੋਂ ਤੱਕ ਵੀ ਲੋੜ ਹੋਈ ਅਸੀਂ ਚਲਾਵਾਂਗੇ। ਇਹ ਸੰਗਤ ਦੇ ਸਹਿਯੋਗ ਨਾਲ ਹੀ ਚੱਲਦਾ ਹੈ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੀ ਚੱਲਦਾ ਹੈ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਚੱਲਦਾ ਸਾਰਿਆਂ ਨਾਲ ਇਹ ਲੰਗਰ। ਕੋਈ ਇੱਕ ਬੰਦਾ ਨਹੀਂ ਇਹਨੂੰ ਚਲਾ ਰਿਹਾ, ਸਾਰਿਆਂ ਦੇ ਸਹਿਯੋਗ ਨਾਲ ਚੱਲਦਾ। ਜਿੰਨਾ ਤੱਕ ਰਾਹਤ ਕੈਂਪਾਂ ਦੇ ਵਿੱਚ ਰਾਸ਼ਨ ਆਉਂਦਾ ਹੈ, ਜਿੰਨਾ ਤੱਕ ਰਾਸ਼ਨ ਅੱਗੇ ਜਾਂਦਾ, ਜਿੰਨਾ ਤੱਕ ਲੋੜ ਪਏਗੀ, ਅਸੀਂ ਇਹ ਕੈਂਪ ਚਲਾਉਂਦੇ ਰਵਾਂਗੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਦੋ ਹਜ਼ਾਰ ਅਠਾਰਾਂ ਇਕੱਤੀ ਅਕਤੂਬਰ ਨੂੰ ਰਿਟਾਇਰ ਹੋਇਆ ਜੀ। ਤੇ ਹੁਣ ਪਿੰਡ ਦਾ ਸਹਿਯੋਗ ਸਾਨੂੰ ਬਹੁਤ ਮਿਲਿਆ। ਆਰਮੀ ਸਾਡੀ ਇੱਥੇ ਅਫਸਰ ਸਾਡਾ ਆਇਆ ਸੀ ਇੱਕ, ਤੇ ਉਹ ਰਾਤ ਢਾਈ ਵਜੇ ਨੂੰ ਕੱਢ ਕੇ ਲਿਆਏ ਆ ਬਰਸਾਤ ਦੇ ਵਿੱਚ। ਤੇ ਸਵੇਰੇ ਇਹਨਾਂ ਦੀ ਪਲਟਨ ਆਈ ਹੈ ਅੰਮ੍ਰਿਤਸਰ ਤੋਂ ਜੀ, ਦੋ ਸੌ ਸੱਤਰ ਇੰਜੀਨੀਅਰ, ਤੇ ਉਹਨਾਂ ਨੂੰ ਅੱਗੇ ਪਾਣੀ ਵਧਣ ਕਰਕੇ ਫਿਰ ਇੱਥੇ ਉਹਨਾਂ ਦਾ ਸਟੇ ਕਰਵਾਇਆ ਗਿਆ ਜੀ। ਉਸ ਦਿਨ ਤੋਂ ਇੱਥੇ ਸੇਵਾ ਚੱਲ ਰਹੀ ਹੈ, ਕਮ ਸੇ ਕਮ ਦਸ ਦਿਨ ਤੋਂ ਪਲੱਸ ਹੋ ਗਿਆ ਜੀ। ਤੇ ਬਾਕੀ ਸਮੱਗਰੀ ਅਸੀਂ ਲੈ ਕੇ ਜਾਣ ਡਏ ਹਾਂ, ਜੋ ਜੋ ਸਾਡੇ ਸੱਜਣ ਜਾਂ ਆ ਰਹੇ ਸਾਡੇ ਕੋਲ ਲੈ ਲੈ ਕੇ, ਉਹ ਅਸੀਂ ਪਿੰਡਾਂ ਦੇ ਵਿੱਚ ਪ੍ਰੋਵਾਈਡ ਕਰਨ ਡਏ ਹਾਂ। ਲੰਗਰ ਪ੍ਰਸ਼ਾਦਾ ਤੇ ਇੱਧਰ ਪਿੰਡ ਵੱਲੋਂ ਛਕਾਇਆ ਜਾ ਰਿਹਾ ਜੀ। ਇਹਨਾਂ ਦਾ ਸਹਿਯੋਗਦਾਨ ਬਹੁਤ ਵੱਡਾ ਯੋਗਦਾਨ ਹੈ ਜੀ ਇਹਨਾਂ ਦਾ। ਇਹ ਸਾਡੇ ਨਾਲ ਬਾਹਰ ਜਾਣ ਡਏ ਆ, ਜਿੱਥੇ ਜਿੱਥੇ ਸਾਡਾ ਲੰਗਰ ਪਹੁੰਚਾ ਰਹੇ ਆ, ਅਸੀਂ ਨਹੀਂ ਪਹੁੰਚ ਰਿਹਾ ਉੱਥੇ ਲੰਗਰ ਪਹੁੰਚਾ ਰਹੇ ਆ ਆਪਾਂ। ਨਾਲ ਇਹਨਾਂ ਦੀ ਕਿਸ਼ਤੀ ਜਾਂਦੀ ਹੈ ਸਾਡੇ, ਤੇ ਉਹ ਕਿਸ਼ਤੀ ਦੇ ਜ਼ਰੀਏ ਆਪਾਂ ਲੰਗਰ ਅੱਗੇ ਪ੍ਰੋਵਾਈਡ ਕਰਦੇ ਹਾਂ।
ਮੇਰਾ ਨਾਮ ਲਖਵਿੰਦਰ ਕੌਰ ਹੈ ਜੀ। ਦਸ ਪੰਦਰਾਂ ਦਿਨ ਤੋਂ ਲਗਾਤਾਰ ਸੇਵਾ ਬੀਬੀਆਂ ਕਰ ਰਹੀਆਂ ਨੇ ਔਰ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ ਕਿ ਤੇਜ਼ ਬਾਰਿਸ਼ਾਂ ਕਾਰਨ ਬਹੁਤ ਜ਼ਿਆਦਾ ਪਿੰਡਾਂ ਵਿੱਚ ਤੇਜ਼ ਹੜ੍ਹ ਆ ਗਏ ਨੇ, ਜਿਨ੍ਹਾਂ ਕਰਕੇ ਜਿੰਨੇ ਲੋਕ ਪੀੜਤ ਨੇ, ਹੜ੍ਹਾਂ ਨਾਲ ਪੀੜਤ ਲੋਕਾਂ ਨੂੰ ਆਲੇ ਚੱਕ ਦੀ ਸੰਗਤ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ, ਜਿਵੇਂ ਕਿ ਨੌਜਵਾਨ ਗੁਰਪ੍ਰੀਤ ਸਿੰਘ ਐਕਸਮੈਨ ਉਹਦੇ ਵੱਲੋਂ ਔਰ ਸਾਬਕਾ ਤਹਿਸੀਲਦਾਰ ਸਰਦਾਰ ਮਨਜੀਤ ਸਿੰਘ ਵੱਲੋਂ ਬਹੁਤ ਮਨੋਂ ਔਰ ਦਿਲੋਂ ਸੇਵਾ ਕੀਤੀ ਜਾ ਰਹੀ ਹੈ। ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੀੜਤ ਪਰਿਵਾਰਾਂ ਵਾਸਤੇ ਰਾਸ਼ਨ ਤਿਆਰ ਕਰਕੇ ਪਹੁੰਚਾਇਆ ਜਾ ਰਿਹਾ ਹੈ। ਹੋਰ ਨੇ ਅਲੱਗ-ਅਲੱਗ ਪਿੰਡਾਂ ਵਿੱਚੋਂ ਪਸ਼ੂਆਂ ਵਾਸਤੇ ਚਾਰਾ ਵੀ ਭੇਜਿਆ ਜਾ ਰਿਹਾ ਹੈ। ਸਵੇਰੇ ਛੇ ਵਜੇ ਸਟਾਰਟ ਹੋ ਜਾਂਦਾ ਜੀ ਲੰਗਰ, ਰਾਤ ਦੇ ਦਸ ਵਜੇ ਤੱਕ ਜੀ। ਲਗਾਤਾਰ ਜੋ ਸੰਗਤ ਬਾਹਰੋਂ ਆ ਰਹੀ ਹੈ, ਜਾ ਰਹੀ ਹੈ, ਸੜਕ ਤੇ ਆਉਂਦੇ ਜਾਂਦਿਆਂ ਨੂੰ ਸਾਰਿਆਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ। ਉਦਮ ਹੈ, ਉਤਸ਼ਾਹ ਹੈ, ਮਹਾਰਾਜ ਦੀ ਕਿਰਪਾ ਹੈ ਜੀ।